ਧੰਨਵਾਦ ਕਰਦਾ ਕਿ ਤੁਸੀਂ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਸਾਡੇ ਵਿੱਚ ਮੇਰੇ ਨਾਲ ਜਲੰਧਰ ਵਿੱਚ ਜੋ ਇੰਚਾਰਜ ਲੱਗੇ ਨੇ ਸਾਡੇ ਮੰਤਰੀ ਈਟੀਓ ਸਾਹਿਬ, ਉਹਨਾਂ ਦੇ ਨਾਲ ਸਾਡੇ ਇਸ ਸ਼ਹਿਰ ਦੇ ਐਮਐਲਏ ਔਰ ਮੰਤਰੀ ਭਗਤ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ, ਰਮਨ ਅਰੋੜਾ ਜੀ ਔਰ ਨਾਲ ਚੇਅਰਮੈਨ ਬੈਠੇ ਨੇ ਇੱਧਰ ਕੈਂਟ ਤੋਂ ਹਲਕਾ ਇੰਚਾਰਜ ਔਰ ਬਾਲੀ ਜੀ, ਢਾਲ ਸਾਹਿਬ ਸਾਡੇ ਔਰ ਟੀਨੂ ਜੀ, ਸਾਡੇ ਸਟੀਵਨ ਪ੍ਰਧਾਨ ਜੀ ਔਰ ਸਿਟੀ ਪ੍ਰਧਾਨ, ਸਾਰੇ ਜਿੰਨੇ ਵੀ ਤੁਸੀਂ ਵੀ ਆਏ ਹੋ, ਤੁਹਾਡਾ ਵੀ ਧੰਨਵਾਦ। ਤਾਂ ਹੁਣ ਮੈਂ ਆਪਣੇ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਅੱਜ ਦੇ ਵਿਚਾਰ ਸਾਂਝੇ ਕਰਨ।
ਕਿਉਂਕਿ ਮੀਡੀਆ ਦਾ ਰੋਲ ਜਿਹੜਾ ਹੈ, ਉਹ ਲੋਕਤੰਤਰ ਦੇ ਵਿੱਚ ਬਹੁਤ ਵੱਡਾ ਹੈ। ਇਸੇ ਕਰਕੇ ਮੀਡੀਆ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਵੀ ਕਿਹਾ ਗਿਆ ਹੈ, ਕਿਉਂਕਿ ਸਾਡੀ ਗੱਲ ਤੁਸੀਂ ਲੋਕਾਂ ਤੱਕ ਰੱਖਦੇ ਹੋ, ਲੋਕਾਂ ਦੀ ਗੱਲ ਸਾਡੇ ਤੱਕ ਪਹੁੰਚਾਉਂਦੇ ਹੋ ਔਰ ਇਸ ਤਰੀਕੇ ਦੇ ਨਾਲ ਹੀ ਪਾਲਿਸੀਜ਼ ਬਣਦੀਆਂ ਨੇ, ਸੁਧਾਰ ਹੁੰਦੇ ਨੇ। ਅੱਜ ਜਲੰਧਰ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਮਹਿੰਦਰ ਭਗਤ ਜੀ, ਸਾਡੇ ਐਮਐਲਏ ਸਾਹਿਬ, ਸਾਡੇ ਮੈਡਮ ਰਜਿੰਦਰ ਕੌਰ ਥਿਆੜਾ ਜੀ, ਦੀਪਕ ਬਾਲੀ ਜੀ, ਸਾਡੀ ਸਾਰੀ ਸੀਨੀਅਰ ਟੀਮ ਜਿਹੜੀ ਅੱਜ ਉਹ ਇੱਥੇ ਬੈਠੀ ਆ। ਔਰ ਮਕਸਦ ਜਿਹੜੀਆਂ ਕਮਿੰਗ ਐਮਸੀ ਇਲੈਕਸ਼ਨਸ ਨੇ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ, ਉਹਦੇ ਨਾਲ ਸੰਬੰਧਿਤ ਅਸੀਂ ਆਰਗੇਨਾਈਜੇਸ਼ਨ ਦੀ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਕੀਤੀ ਆ ਔਰ ਅਸੀਂ ਜੋ ਇਲੈਕਸ਼ਨਸ ਕੁਝ ਦਿਨਾਂ ਤੱਕ ਅਨਾਉਂਸ ਹੋਣ ਦੀ ਸੰਭਾਵਨਾ ਹੈ, ਉਹਦੇ ਨਾਲ ਸੰਬੰਧਿਤ ਕੁਝ ਗੱਲਬਾਤ ਕਰਾਂਗੇ ਤੁਹਾਡੇ ਨਾਲ। ਸਾਡੇ ਕੋਲੇ ਇਸ ਵੇਲੇ ਇਸ ਜਲੰਧਰ ਸ਼ਹਿਰ ਦੇ ਵਿੱਚ ਪਚਾਸੀ ਕਾਉਂਸਲਰਸ ਨੇ, ਪਚਾਸੀ ਸੀਟਾਂ ਨੇ, ਜਿਹਦੇ ਵਿੱਚੋਂ ਤਰਤਾਲੀ ਜਿਹੜੀਆਂ ਨੇ ਉਹ ਫॉर ਫੀਮੇਲ ਰਿਜ਼ਰਵਡ ਨੇ ਔਰ ਇਹਨਾਂ ਪਚਾਸੀ ਦੇ ਵਿੱਚੋਂ ਛੱਬੀ ਸੀਟਾਂ ਸਾਡੇ ਕੋਲ ਜਿਹੜੀਆਂ ਨੇ ਉਹ ਐਸਸੀ ਕਮਿਊਨਿਟੀ ਵਾਸਤੇ ਰਿਜ਼ਰਵਡ ਨੇ, ਜਿਹਦੇ ਵਿੱਚ ਤੇਰਾਂ ਜਿਹੜੀਆਂ ਨੇ ਉਹ ਮੇਲ ਨੇ ਤੇ ਤੇਰਾਂ ਫੀਮੇਲ ਨੇ। ਦੋ ਸਾਡੇ ਕੋਲ ਬੀਸੀ ਦੀਆਂ ਸੀਟਾਂ ਵੀ ਰਿਜ਼ਰਵਡ ਨੇ। ਸੋ ਅਸੀਂ ਪਾਰਟੀ ਪੱਧਰ ਤੇ ਜੋ ਸਾਨੂੰ ਹੁਕਮ ਲੱਗਿਆ ਸੀਗਾ ਕਿ ਅਸੀਂ ਸਾਰੇ ਹੀ ਆਪਣੇ ਜਿੰਨੀਆਂ ਵੀ ਕਨਸਟੀਚੁਐਂਸੀਜ਼ ਨੇ, ਚਾਰ ਜਿਹੜੀਆਂ ਇੱਥੇ ਨੇ, ਅਸੀਂ ਉਹਨਾਂ ਦੇ ਵਿੱਚੋਂ ਆਪਣੇ ਵਲੰਟੀਅਰਸ ਕੋਲੋਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਇਨਵਾਈਟ ਕੀਤੀਆਂ ਸੀਗੀਆਂ, ਮੰਗੀਆਂ ਸੀਗੀਆਂ। ਹੁਣ ਤੱਕ ਸਾਡੇ ਕੋਲ ਅਰਾਊਂਡ ਤਿੰਨ ਸੌ ਐਪਲੀਕੇਸ਼ਨ ਜਿਹੜੀ ਆ ਉਹ ਪਹੁੰਚ ਚੁੱਕੀ ਹੈ ਔਰ ਅਸੀਂ ਉਹਨਾਂ ਦੇ ਵਿੱਚੋਂ ਜੋ ਪਾਰਟੀ ਸਰਵੇ ਕਰਾਏਗੀ, ਜਿਸ ਵੀ ਸਰਵੇ ਦੇ ਵਿੱਚ ਜਿਹੜਾ ਵੀ ਸਾਡਾ ਉਮੀਦਵਾਰ ਜਿਹੜਾ ਆ ਉਹ ਵਿਨਿੰਗ ਪੋਜੀਸ਼ਨ ਦੇ ਵਿੱਚ ਹੋਏਗਾ, ਉਸ ਸਰਵੇ ਦੇ ਅਨੁਸਾਰ ਬਿਲਕੁਲ ਇੰਪਾਰਸ਼ਲ ਹੋ ਕੇ ਜਿਹੜੀਆਂ ਟਿਕਟਾਂ ਦੀ ਵੰਡ ਜਿਹੜੀ ਆ ਉਹ ਕੀਤੀ ਜਾਊਗੀ। ਜੋ ਪਰਫਾਰਮੈਂਸ ਰਹੀ ਹੈ ਸਰਕਾਰ ਦੀ, ਅਸੀਂ ਆਪਣੀਆਂ ਨੀਤੀਆਂ ਨੂੰ, ਪਾਲਿਸੀਆਂ ਨੂੰ ਲੈ ਕੇ ਘਰ ਘਰ ਜਾਵਾਂਗੇ ਔਰ ਲੋਕਾਂ ਨੂੰ ਅਪੀਲ ਕਰਾਂਗੇ ਕਿ ਉਹ ਸਾਡੇ ਹੱਕ ਦੇ ਵਿੱਚ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਆ ਉਹ ਕਰਨ। ਪ੍ਰਾਇਓਰਟੀ ਜਿਹੜੀ ਆ ਉਹ ਸ਼ਾਂਤੀਪੂਰਵਕ ਚੋਣਾਂ ਕਰਵਾਉਣ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਵੀ ਹੁੰਦੀ ਆ। ਔਰ ਮੈਂ ਸਾਰੇ ਜਲੰਧਰ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਸਾਰੀਆਂ ਪਾਰਟੀਆਂ ਨੂੰ ਅਪੀਲ ਕਰੂੰਗਾ ਕਿ ਜਿਸ ਢੰਗ ਤਰੀਕੇ ਦੇ ਨਾਲ ਅਰਬਨ ਰੂਰਲ ਦੀਆਂ ਚੋਣਾਂ ਹੋਈਆਂ ਨੇ, ਪਿੱਛੇ ਚੋਣਾਂ ਹੋ ਕੇ ਹਟੀਆਂ ਨੇ, ਉਹਨਾਂ ਦੇ ਵਿੱਚ ਵੀ ਲੋਕਾਂ ਨੇ ਬਹੁਤ ਸੂਝ-ਬੂਝ ਦੇ ਨਾਲ ਬੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵੋਟਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਨੇ। ਸੋ ਇਸ ਇਹਨਾਂ ਚੋਣਾਂ ਦੇ ਵਿੱਚ ਵੀ ਮੇਰੀ ਅਪੀਲ ਰਹੇਗੀ ਕਿ ਸਾਰੇ ਆਪਾਂ ਰਲ ਮਿਲ ਕੇ ਸ਼ਾਂਤੀਪੂਰਵਕ ਸੰਵਿਧਾਨਿਕ ਤਰੀਕਿਆਂ ਦੇ ਨਾਲ ਚੋਣ ਜਿਹੜੀ ਆ ਉਹਨੂੰ ਲੜੀਏ। ਔਰ ਇਹਦੇ ਵਾਸਤੇ ਅਸੀਂ ਤਿੰਨ ਸੌ ਅਠੱਤਰ ਸਾਡੇ ਕੋਲ ਜਿਹੜੇ ਨੇ ਪੋਲਿੰਗ ਬੂਥ ਬਣੇ ਨੇ, ਛੇ ਸੌ ਅਠਾਸੀ ਕੁ ਸਾਡੇ ਕੋਲ ਜਿਹੜੇ ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਹੋਣਗੇ।